गोल्डस्मिथ शॉप ਤੇ ਸ਼ਰਾਫਾ ਮਾਰਕੀਟ 'ਚ ਇੱਕ ਰੋਬਰੀ ਹੋਈ ਜਿਹਦੇ ਵਿੱਚ ਪ੍ਰਾਇਮਰਲੀ ਦੱਸਿਆ ਗਿਆ ਕਿ ਦੋ ਲੋਕ ਆਏ ਤੇ ਜਿਨ੍ਹਾਂ ਨੇ ਗੋਲਡਸਮਿਥ ਦੇ EMPLOYE ਨੂੰ ਬਣ ਕੇ ਉਹਦਾ ਮੂੰਹ ਬੰਨ ਕੇ ਹੱਥ ਬੰਨ ਕੇ ਤੇ ਉੱਥੋਂ ਲਗਭਗ 1 ਕਿਲੋ ਸੋਨਾ 2 ਕਿਲੋ ਚਾਂਦੀ ਤੇ ਲਗਭਗ 23 ਲੱਖ ਰੁਪਏ ਜਿਹੜੇ ਹੈਗੇ ਉਹ ਲੁੱਟ ਕੇ ਲੈ ਗਏ ਇਮੀਡੀਏਟਲੀ ਸਾਡੀ ਟੀਮ DSP ਸਿਟੀ SPD ਇਨਚਾਰਜ CIA SHO ਸਿਟੀ ਤੇ ਸਾਰਿਆਂ ਨੇ ਰਿਸਪੌਂਡ ਕੀਤਾ ਇਮੀਡੀਏਟਲੀ ਪਹੁੰਚੇ ਸਾਰੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਮੈਂ ਵੀ ਸਪੌਟ ਵਿਜ਼ਿਟ ਕੀਤਾ ਤੇ ਵਿਥਿਨ 12 ਆਵਰਸ ਅਸੀਂ ਜਿਹੜਾ ਹੈਗਾ ਇਸ ਕੇਸ ਨੂੰ ਕਰੈਕ ਕਰ ਸਕੇ ਤੇ ਕਰੈਕ ਕਰਨ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਐਕਚੁਅਲ ਦੋਸ਼ੀ ਇਸ ਇਨਵੋਲਡ ਸੀਗੇ ਉਹਨਾਂ ਨੂੰ ਵਿਥਿਨ 24 ਆਵਰਸ ਅਸੀਂ ਅਰੈਸਟ ਕੀਤਾ ਟੈਰਸ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਉਹ ਗੱਲ ਸਾਹਮਣੇ ਆਈ ਕਿ ਜਿਹੜਾ ਗੋਲਸਮਿਥ ਦਾ EMPLOYE ਸੀਗਾ ਏ ਜੀਨੇ ਸਾਰਾ ਜਿਹੜਾ ਦਸਰਿਆ ਸੀਗਾ ਕਿ ਮੇਰੇ ਹੱਥ ਪਾਉਂ ਬੰਦ ਕੇ ਤੇ ਮੇਰੇ ਤੋਂ ਲੁੱਟ ਕੇ ਲੈ ਗਏ ਉਹ ਹੀ ਵਾਸ ਪਾਰਟ ਆਫ ਦੀ ਕਾਂਸਪਰੇਸੀ ਤੇ ਉਹਨੇ ਜਿਹੜਾ ਹੈਗਾ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਆ ਸਾਰਾ ਰੋਬਰੀ ਦਾ ਪੂਰੀ ਕਹਾਣੀ ਰਚੀ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਇਹਨੇ ਸਾਰੀ ਲੁੱਟ ਨੂੰ ਅੰਜਾਮ ਦਿਲਾਇਆ ਇਹਦੇ ਸਾਥੀਆਂ ਨੂੰ ਸਾਡੀ ਟੀਮ ਨੇ ਕਨਾਲ ਤੋਂ ਜਾ ਕੇ ਅਰੈਸਟ ਕੀਤਾ ਲੇਟ ਨਾਈਟ ਤੇ ਤਿੰਨੋਂ ਦੋਸ਼ੀ ਹੁਣ ਸਾਡੀ ਹਿਰਾਸਤ 'ਚ ਹੈਗੇ ਜਿਦੇ ਵਿੱਚ ਗੋਲਡ 스ਮਿਥ ਦਾ ਏਮਪਲੋਈ ਯੋਗੇਸ਼ ਯਾਦਵ ਉਸ ਤੋਂ ਇਲਾਵਾ ਉਹਦੇ ਜਿਹੜੇ ਦੋ ਸਾਥੀ ਸੀਗੇ ਇੱਕ ਕ੍ਰਿਸ਼ਨਾ ਕਪੂਰ ਤੇ ਇੱਕ ਸੰਦੀਪ ਕਪੂਰ ਕ੍ਰਿਸ਼ਨਾ ਕਪੂਰ ਤੇ ਸੰਦੀਪ ਕਪੂਰ ਦੋਨੋਂ ਫਾਦਰ ਐਂਡ ਸਨ ਹੈ ਤੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ ਉੱਥੇ ਦੋਨੋਂ ਦੋਸ਼ੀ ਕਾਬੂ ਕਰਕੇ करनाल ਜਾ ਕੇ ਤੇ ਪਲੱਸ ਉਸ ਤੋਂ ਜੜ ਮੌਕੇ ਤੋਂ 800 ਗ੍ਰਾਮ 골ਡ ਰਿਕਵਰ ਕੀਤਾ ਗਿਆ 2.5 ਕਿਲੋ ਸਿਲਵਰ ਰਿਕਵਰ ਕੀਤੀ ਗਈ ਤੇ ਉਸ ਤੋਂ ਇਲਾਵਾ 22 ਲੱਖ 50 ਹਜ਼ਾਰ ਰੁਪਏ ਰਿਕਵਰ ਸਾਡੀ ਟੀਮ ਬਲੋ ਕਿਤੇ ਗਏ ਹੈਗੇ ਇਸ ਕਰਕੇ ਇਸ ਕੇਸ ਤੇ ਜਿੰਨੀ ਵਾਰਦਾਤ ਚ ਲੂਟ ਹੋਈ ਸੀਗੀ ਉਹ ਸਾਰੀ ਦੀ ਸਾਰੀ ਐਜ਼ ਇਟ ਇਜ਼ ਰਿਕਵਰ ਕਰ ਲਈਤੀ ਗਈ ਹੈਗੀ ਬਾਕੀ ਜਿਹੜਾ ਇਹਨਾਂ ਦਾ ਤਿੰਨੋਂ ਬੰਦਿਆਂ ਦਾ ਜਿਹੜਾ ਹੈਗਾ ਉਹ ਫਰਦਰ ਰਿਮਾਂਡ ਲੈ ਕੇ ਆਸੀ ਔਰ ਇਨਵੈਸਟੀਗੇਟ ਕਰਾਂਗੇ ਕਿ ਕਿਤੇ ਕੋਈ ਔਰ ਕਿਸ ਦਾ ਇਨਵੋਲਵਮੈਂਟ ਹੈ। ਜਿਹੜਾ ਯੋਗੇਸ਼ ਹੈਗਾ ਉਹ ਪਿਛਲੇ ਲਗਭਗ ਕਾਫੀ ਟਾਈਮ ਤੋਂ ਇਹਦਾ EMPLOYE ਹੈਗਾ ਬਟ ਪਿਛਲੇ ਲਗਭਗ 1 ਮਹੀਨੇ ਤੋਂ ਜਿਹੜਾ ਹੈਗਾ ਉਹ ਮਾਲਕ ਇਹਨਾਂ ਦਾ ਬਾਹਰ ਗਿਆ ਹੋਇਆ ਸੀਗਾ ਛੁੱਟੀ ਤੇ ਤੇ ਛੁੱਟੀ ਮਨਾਉਣ ਦੇ ਸਬੰਧ ਨਾਲ ਤੇ ਪਿਛਲੇ 1 ਮਹੀਨੇ ਤੋਂ ਲਗਭਗ ਆਈ ਦਾ ਇੰਚਾਰਜ ਸੀਗਾ ਇਹਦੇ ਨਾਲ ਹੀ ਤਾਂ ਇੱਕ ਕੋ EMPLOYE ਹੈਗਾ ਜਿਹੜਾ ਜਿਹਦਾ ਨਾਮ ਖੁਸ਼ਾਲ ਪਿਕਾਜੀ ਹੈਗਾ ਤੇ ਉਹ ਦੋਨੋਂ ਸ਼ਾਪ ਸੰਭਾਲ ਰਹੇ ਸੀ ਕਿ ਸਾਰਾ ट्रांजੈਕਸ਼ਨ ਔਰ ਸਾਰਾ ਟਰੇਡ ਦੋਨੋਂ ਹੀ ਮਿਲ ਕੇ ਕਰ ਰਹੇ ਸੀਗੇ ਤੇ ਇਹਨਾਂ ਨੇ ਫਿਰ ਇਸਨੇ yogesh ਨੇ ਜਿਹੜਾ ਹੈਗਾ ਆ ਸਾਰਾ ਕਨਸਪਾਇਰ ਕੀਤਾ ਜਿਹੜੀ ਚੀਜ਼ ਸਾਹਮਣੇ ਹਾਲੇ ਪ੍ਰੀਮੀਰੀ ਜਿਹੜੀ ਆਈ ਹੈਗੀ ਉਹ ਆਈ ਹੈਗੀ ਕਿ ਵੀ ਇਹਦਾ ਆਪਣੇ ਮਾਲਕ ਦੇ ਨਾਲ 3-4 ਲੱਖ ਰੁਪਏ ਦਾ ਰੋਲਾ ਸੀਗਾ ਤੇ ਉਹ ਮਾਲਕ ਤੋਂ ਪੈਸੇ ਲੈਣ ਦੀ ਸੀ ਕਿ ਕੁਝ yogesh ਦਾ ਜੋ ਉਹਨੇ ਕਲੇਮ ਕੀਤਾ ਹਾਲੇ ਇਹਨਾਂ ਤੇ ਉਹਨਾਂ ਨੇ ਆਣਾ ਹੈਗਾ ਮੇਬੀ ਕੀ ਨਿਕਲੇਗਾ ਕਿ ਨਹੀਂ ਉਹ ਤਾਂ ਬਾਅਦ ਚ ਹੀ ਇਨਵੈਸਟੀਗੇਸ਼ਨ ਸੇ ਨਿਕਲ ਕੇ ਆਏਗਾ ਤੇ ਉਹਨੇ ਜਿਹੜਾ ਹੈਗਾ ਇਸ ਇਸ ਕਰਕੇ ਆਪਣੇ ਪੈਸੇ ਦੀ ਗੱਲ ਦੇ ਨਾਲ-ਨਾਲ ਮਾਲਕ ਕੋ ਇੱਕ ਰੰਜਿਸ਼ਨ ਔਰ ਲਾਲਚ ਚ ਆ ਕੇ ਇਹਨੇ ਸਾਰੀ ਵਾਅਦਾ ਤੋਂ ਅੰਜਾਮ ਦਿੱਤਾ ਪਹਿਲਾਂ ਮੰਗ ਲਿਆ ਜੀ ਕਿ ਇਹਨੇ ਖਰਚ ਕੀਤਾ ਇਹਦਾ ਕਿਤੇ ਚੱਲਦੀ ਕਿਤੇ ਬਿਲੇ ਨਹੀਂ ਨਹੀਂ ਇtanto ਨਹੀਂ ਹੈਗਾ ਜਦੋਂ ਇਹਨਾਂ ਨੇ ਰਿਪੋਰਟ ਕੀਤਾ ਉਦੋਂ ਇਹਨਾਂ ਨੇ ਲਮਸਮ 1 ਕਿਲੋ ਸੋਨਾ ਤੇ 3 ਕਿਲੋ ਚਾਂਦੀ ਤੇ 23 ਲੱਖ ਰੁਪਏ ਇਹਨਾਂ ਨੇ ਕਲੇਮ ਕੀਤੇ ਜਿਹੜੇ ਅਕਾਊਂਟਸ ਇਹਨਾਂ ਦੇ ਹੈਗੇ ਤੇ ਅਕਾਊਂਟ ਬੁਕਸ ਹੈਗੀਆਂ ਤੇ ਉਹਦੇ हिसाब ਨਾਲ ਕੈਲੀਬ੍ਰੇਟ ਕਰਕੇ ਇਹਨਾਂ ਦਾ ਆਰਡਰ ਆ ਰਿਹਾ ਹੈਗੇ ਉਹ ਐਡਜੈਕਟ ਫਿਗਰ ਨਿਕਲ ਕੇ ਆ ਜਾਏਗੀ ਸਾਹਮਣੇ ਕਿ ਵੀ ਐਕਚੁਅਲ ਚ ਕਿੰਨਾ ਹੋ ਸਕਦਾ ਹੈਗਾ ਕਿ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪਿਛਲੇ 1 ਮਹੀਨੇ ਤੋਂ ਆਹ ਬੰਦਾ ਖੁਦ ਹੀ ਸ਼ਾਪ ਦਾ ਆਰਡਰ ਹੈਗਾ ਤੇ ਹੋ ਸਕਦਾ ਕੁਝ ਇਹਨੇ 골ਡ ਇਹਨਾਂ ਨੂੰ ਦਿੱਤਾ ਹੋਵੇ ਕੁਝ ਜਿਹੜਾ ਹੈਗਾ ਖੁਦ ਦੇ ਕੁردوਬਤ ਕਰਤਾ ਹੋ ਹੋ ਸਕਦਾ ਹੈਗਾ ਐਕਚੁਅਲ ਚ ਇਹ ਨਹੀਂ ਗਿਆ ਹੋਵੇ ਤੋਂ ਉਹਨੇ ਲਮਸਮ ਚ ਦੱਸਿਆ ਹੈਗਾ ਸਾਡੇ ਵੱਲੋਂ ਜਿਹੜੀ ਰਿਕਵਰੀ ਕੀਤੀ ਗਈ ਹੈ ਕਿ ਐਸ ਇਟ ਇਜ਼ 100% ਰਿਕਵਰੀ ਜਿਹੜੀ ਹੈਗੀ ਉਹ ਆ ਗਈ ਤਾਂ which is close to the claimed figure ਸਰ ਕਿੰਨੇ ਸਮੇਂ ਦੇ ਵਿੱਚ ਸਾਰਿਆਂ ਦਾ ਘਟਦੇ ਨੂੰ ਜਾਣਦੇ ਕਿ ਪ੍ਰੋਬਲਮ ਜਿਹੜਾ ਆ ਇਨਸੀਡੈਂਟ ਹੋਇਆ ਲਗਭਗ ਆਧੇ ਘੰਟੇ ਦਾ ਇਨਸੀਡੈਂਟ ਸੀਗਾ ਜਿਹਦੇ ਵਿੱਚ ਬੰਦਾ ਆਉਂਦਾ ਹੈਗਾ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਵਾਪਸ ਨਿਕਲ ਜਾਂਦਾ ਹੈਗਾ ਤੇ ਇੱਚ ਇੱਕ ਸਸਪੀਸ਼ਨ ਵਾਲੀ ਗੱਲ ਆ ਵੀ ਸੀਗੀ ਕਿ ਉਹ ਵਾਰਦਾਤ ਤੋਂ ਕਾਫੀ دیر ਬਾਅਦ ਇੱਥੇ ਆਪਣੇ ਸਰਾਬਾ ਮਾਰਕੀਟ ਦੇ ਪਤਾਜੀ ਬੈਠੇ ਹੈਗੇ ਉਹਨਾਂ ਨੂੰ ਲਗਭਗ 1.5 ਘੰਟੇ ਬਾਅਦ ਇਨਫੋਰਮੇਸ਼ਨ ਉਹਨਾਂ ਨੇ ਦਿੱਤੀ ਕਿ ਵੀ ਜਿਹੜਾ ਹੈਗਾ ਉਹ ਇਨਸੀਡੈਂਟ ਹੋਇਆ ਹੈਗਾ ਕੋਈ ਇਕੱਲਾ ਹੀ ਗਿਆ ਕਿ ਇਸ ਦਾ ਸਾਥੀ ਜਿਹੜੇ ਦਾ ਪਿਤਾ ਉਹ ਉੱਥੇ ਫਿਰੂ ਸੀਗੇ ਦੇ ਨੀ ਇਹਦਾ ਜਿਹੜਾ ਫਾਦਰ ਸੀਗਾ ਉਹ ਬਾਹਰ ਮੌਜੂਦ ਸੀਗਾ ਇਹਨਾਂ ਨੇ ਜਿਹੜਾ ਹੁਣ ਪੁਸਤਾਸ ਤੋਂ ਸਾਹਮਣੇ ਆਇਆ ਹੈਗਾ ਕਿ ਲੁਧਿਆੜੇ ਤੱਕ ਬਸਤੇ ਬੈਠ ਕੇ ਆਏ ਕਨਾਲ ਤੋਂ ਲੁਧਿਆੜੇ ਤੋਂ ਉਹਨਾਂ ਨੇ ਇੱਕ ਟੈਕਸੀ ਹਾਇਰ ਕੀਤੀ ਜਿਹੜੀ ਟੈਕਸੀ ਇੱਥੇ ਸੀਗੀ ਤੇ ਫਾਦਰ ਟੈਕਸੀ 'ਚ ਬੈਠਾ ਸੀਗਾ ਤੇ ਫਿਰ ਉਹ ਉੱਥੇ ਜਾ ਕੇ ਟੈਕਸੀ ਲੈ ਕੇ ਵਾਪਸ ਲੁਧਿਆੜਾ ਗਏ ਉਹਦੇ ਨਾਲ ਉਹ ਫੇਰ ਵਾਪਸ ਬਸ ਤੇ ਬੈਠ ਕੇ ਗਏ। ਜੇ ਪਹਿਲਾਂ ਕੋਈ ਮਾਮਲਾ ਸੀ ਬਰਚਾਲ ਨਹੀਂ ਨਹੀਂ ਹਾਲੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਹੋਰ ਵੈਰੀਫਾਈ ਕਰਦੇ ਹਾਂ। ਸਰ ਐਕਸੀ ਗੱਲ ਇਹ ਹੈ ਕਿ ਐਨਵਾਇਰਨਮੈਂਟ ਹੈ ਇੰਕੁਇਰੀ ਨਹੀਂ ਨਹੀਂ ਐਸੱਚ ਕੋਈ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਹੋਰ ਵੈਰੀਫਾਈ ਕਰਾਂਗੇ ਉਸ ਇੰਕੁਇਰੀ ਨੂੰ। ਜਿਹੜਾ ਇੱਕ ਅਕਿਊਜ਼ਡ ਹੈਗਾ ਯੋਗੇਸ਼ਾ ਦਾ ਉਹ ਆਪਣਾ ਮਹਾਰਾਸ਼ਟਰ ਦਾ ਰਹਿਣ ਵਾਲਾ ਹੈਗਾ। ਦੂਜੇ ਦੋ ਅਕਿਊਜ਼ ਜਿਹੜੇ ਉਹਦੇ ਸਾਥ ਜਿਹੜੇ ਵਾਰਦਾਤ 'ਚ ਅੰਜਾਮ ਦਿੱਤਾ ਜਿਨ੍ਹਾਂ ਨੇ ਕ੍ਰਿਸ਼ਨਾ ਕਪੂਰ ਤੇ ਸੰਦੀਪ ਕਪੂਰ ਉਹ ਕਰਨਾਲ ਦੇ ਰਹਿਣ ਵਾਲੇ ਹੈਗੇ। ਥੈਂਕ ਯੂ